ਥਾਣਾ ڪرਿੰਡਾ ਪੁਲਿਸ ਵੱਲੋਂ 470 ਗ੍ਰਾਮ ਹੈਰੋਇਨ ਸਮੇਤ ਇੱਕ ਦੋਸ਼ੀ ਕਾਬੂ ਸੂਤਰਾਂ ਦੇ ਹਵਾਲੇ ਤੋਂ ਮੇਰੀ ਜਾਣਕਾਰੀ ਅਨੁਸਾਰ ਸ਼੍ਰੀ ਸਤਿੰਦਰ ਸਿੰਘ ਆਈਪੀਐਸ ਡੀਆਈਜੀ ਬਾਰਡਰ ਰੇਂਜ ਜੀ ਵੱਲੋਂ ਪ੍ਰਾਪਤ ਦਿਸ਼ਾ ਨਿਰਦੇਸ਼ ਅਨੁਸਾਰ ਸ਼੍ਰੀ ਚਰਨਜੀਤ ਸਿੰਘ ਆਈਪੀਐਸ ਸੀਨੀਅਰ ਕਪਤਾਨ ਪੁਲਿਸ ਅੰਮ੍ਰਿਤਸਰ ਦਿਹਾਤੀ ਜੀ ਦੀਆਂ ਹਦਾਇਤਾਂ ਅਨੁਸਾਰ ਸ਼੍ਰੀ ਹਰਿੰਦਰ ਸਿੰਘ ਗਿੱਲ ਪੀਪੀਐਸ ਐਸਪੀਡੀ ਅਤੇ ਸ਼੍ਰੀ ਲਖਵਿੰਦਰ ਸਿੰਘ ਕਲੇਰ ਪੀਪੀਐਸ ਡੀਐਸਪੀ ਸਬ ਡਿਵੀਜ਼ਨ ਅਟਾਰੀ ਜੀ ਦੀ ਨਿਗਰਾਨੀ ਹੇਠਲੇ ਇਲਾਕਾ ਵਿੱਚ ਅਮਨ ਸ਼ਾਂਤੀ ਬਣਾਈ ਰੱਖਣ ਲਈ ਕਾਰਵਾਈ ਕਰਦੇ ਹੋਏ ਥਾਣਾ ਕਰਿੰਡਾ ਦੇ ਸਬ ਇੰਸਪੈਕਟਰ ਕੁਲਵੰਤ ਸਿੰਘ ਜੀ ਦੀ ਪੁਲਿਸ ਵੱਲੋਂ ਨਸ਼ਾ ਵਿਰੁੱਧ ਕਾਰਵਾਈ ਕਰਦੇ ਹਨ ਦੋਸ਼ੀ ਸੰਦੀਪ ਸਿੰਘ ਉਰਫ ਬਿੱਟੂ ਵਾਸੀ ਲਾਹੌਰੀ ਅਸਲੀ ਲਾਹੌਰੀ ਮਲ ਥਾਣਾ ਕਰਿੰਡਾ ਨੂੰ 470 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਹਾਂਜੀ ਸਰ ਮਾਨਯੋਗ ਐਸਐਸਪੀ ਸ੍ਰੀ ਚਰਨਜੀਤ ਸਿੰਘ ਆਈਪੀਐਸ ਐਸਐਸਪੀ ਅੰਮ੍ਰਿਤਸਰ ਰੂਲਰ ਅਤੇ ਟੀਐਸਪੀ ਅਟਾਰੀ ਤੇ ਮੁੱਖ ਅਫਸਰ ਸਾਹਿਬ ਦੀ ਅਹਤਤਾ ਦੇ ਸਮਾਜ ਲੋਕ ਦੀ ਅੰਸਰਾਂ ਖਿਲਾਫ ਇਹ ਨਸ਼ੇ ਦੀ ਮੈਂ ਵਿਡੀ ਇਸਿਆ ਜੋ ਉਸ ਸਮੇਂ ਸਾਨੂੰ ਭਾਰੀ ਸਫਲਤਾ ਮਿਲੀ ਜਦੋਂ ਅਸੀਂ ਪੌਣਾ ਤਨ ਕਲਾਂ ਤੇ ਮੌਜੂਦ ਸੀ ਕਿ ਆਪਣਾ ਸਾਨੂੰ ਇੱਕ ਆਦਮੀ ਜਿਹੜਾ ਵਾ ਡਰੇਨ ਦੇ ਨਾਲ ਨਾਲ ਆਉਂਦਾ ਬਖਾਈ ਦਿੱਤਾ ਜੋ ਪੁਲਿਸ ਪਾਰਟੀ ਦੇਖ ਕੇ ਖਿਸਕਣ ਲੱਗਾ ਤੇ ਜਿਸ ਨੂੰ ਸਾਥੀ ਕਰਮਚਾਰੀ ਨੇ ਮਤਲਬ ਕਾਬੂ ਕੀਤਾ ਤੇ ਮੌਕੇ ਤੇ ਡੀਐਸਪੀ ਸਰਦਾਰ ਲਖਵਿੰਦਰ ਸਿੰਘ ਜੀ ਆਏ ਜਿਨ੍ਹਾਂ ਦੇ ਹਾਇਰੀ ਵਿੱਚ ਇਹਦੇ ਕੋਲੋਂ 500 ਗ੍ਰਾਮ ਦੇ ਕਰੀਬ ਹਾਂਜੀ ਜੋ ਵੇਟ ਕਰਨ ਤੇ 470 ਗ੍ਰਾਮ ਬਰਮ ਦੋਹੀ ਤੇ 70 ਗ੍ਰਾਮ ਜਿਹੜਾ ਵਾ ਮੇਸਟ ਮਟੀਰੀਅਲ ਮਰਬੰਦ ਹੋਇਆ ਤੇ ਬਾਦ ਪੁਸ਼ਕਸ਼ ਮਕਦਮਾ ਨੰਬਰ 304 ਦੋਸ਼ੀ ਦੇ ਖਿਲਾਫ ਦਰਜਿਸਟਰ ਕੀਤਾ ਗਿਆ ਤੇ ਦਰਸ਼ ਕਰਨ ਤੋਂ ਬਾਅਦ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਇਹਦੇ ਡੰਗਾਈ ਨਾਲ ਪੁਸ਼ਕਸ਼ ਕੀਤੀ ਜਾ ਰਹੀ ਹੈ ਕਿ ਇਸ ਇਥੋਂ ਲੈ ਕੇ ਆ ਕਿਥੋਂ ਥੋੜਾ ਥੋੜਾ ਹੁਣ ਪਤਾ ਪੁਸ਼ਕਸ਼ ਤੋਂ ਮੁਰਲੀ ਪੁਸ਼ਕਸ਼ ਤੋਂ ਪਤਾ ਲੱਗਾ ਕਿ ਇਹਦੇ ਪਾਕਿਸਤਾਨ ਦੇ ਨਾਲ ਲਿੰਕ ਹਨ ਪਾਕਿਸਤਾਨ ਦੇ ਸਮਗਲਰਾਂ ਨਾਲ ਇਸ ਤਵਾਰ ਰਿਮਾਨ ਮਾਨਜੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਉਹਨਾਂ ਕੋ ਰਿਮਾਨ ਹਸਰ ਕਰਕੇ ਅਗਲੀ ਜਿਹੜੀ ਬੰਦੀ ਕਾਨੂੰਨੀ ਕਰੇ ਹੁਣ ਅਜੇ ਜਿਹੜੀ ਹੁਣ ਤੱਕ ਜਿਹੜੀ ਇਨਵੈਸਟੀਗੇਸ਼ਨ ਕੀਤੀ ਉਹਦੇ ਤੇ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਅਸਲ ਦੇ ਵਿੱਚ ਲੈਬਰਾਟਰੀ ਦਾ ਕੰਮ ਕਰਦਾ ਸੀ ਇਹਦੀ ਆਰਟ ਦੇ ਵਿੱਚ ਜਿਹੜਾ ਆ ਇਹ ਨਾਲ ਦੇ ਨਾਲ ਇਹ ਨਸ਼ੇ ਦਾ ਧੰਦਾ ਵੀ ਕਰਦਾ ਸੀ ਨਹੀਂ ਅਜੇ ਤੱਕ ਤੇ ਕੋਈ ਗੱਲ ਸਾਹਮਣੇ ਨਹੀਂ ਆਈ ਕੋਈ ਅਸੀਬ ਮੈਨੂੰ 5 ਮਹੀਨੇ ਦੇ ਕਰੀਬ ਲੱਗੇ ਪਗ ਹੋ ਗਿਆ ਜੀ ਇੱਥੇ ਲੱਗੇ ਤੱਕ ਕਰੀਬ 6 ਕਿਲੋ ਦੇ ਕਰੀਬ ਰਿਕਵਰੀ ਕਰ ਲਈ ਹੈ ਜੀ ਮੈਂ ਤੇ ਕਰੀਬ 9 ਤੋਂ 10 ਦੇ ਵਿੱਚ ਵਿੱਚ ਪਰਚੇ ਦਰਜ ਕੀਤੇ ਆ ਇਹਦੇ ਸਾਰੇ ਪਰਚਾ ਦਰਜ ਕਰ ਦਿੱਤਾ ਆ ਇਹਦੇ ਖਿਲਾਫ ਤੇ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਤੇ ਇਹਦੇ ਫਰਦਰ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਪਤਾ ਕਰਾਂਗੇ ਕਿ ਕਿਹੜੇ ਕਿਹੜੇ ਸਮਗਲਰੇਦ ਨਾਲ ਹੋਰ ਮਿਕਸ ਅਪ ਹੋਏ ਆ ਤੇ ਇਥੋਂ ਲੋਕਲ ਸਵਾਲਰ ਕਿਹੜੇ ਆ ਤੇ ਕਿੱਥੇ ਕਿੱਥੇ ਸਪਲਾਈ ਦੇਣੀ ਸੀ ਮੈਂ ਇਹੋ ਮੈਸੇਜ ਦੇਣਾ ਚਾਹੁੰਨਾ ਜੋ ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਆਈਆਂ ਕਿ ਇਹਨਾਂ ਨੂੰ ਖੇਡਾਂ ਵਿੱਚ ਰੁਚੀ ਰੱਖਣੀ ਚਾਹੀਦੀ ਆ ਨਸ਼ਾ ਬਹੁਤ ਮਾੜਾ ਆ ਘਾਤਕ ਆ ਕਾਤਕ ਸਭ ਤੋਂ ਮਾਰੂ ਨਸ਼ਾ ਇਹ ਆ ਫਿਰ ਹੁੰਦਾ ਜਿਹੜਾ ਇਹੋ ਇਹਨਾਂ ਨੂੰ ਸੂਚਿਤ ਕੀਤਾ ਜਾਂਦਾ ਕਿ ਤੁਸੀਂ ਵੱਧ ਤੋਂ ਵੱਧ ਪ੍ਰੇਰਿਤ ਕਰੋ ਖੇਡਾ ਕਰੋ ਇਹਨੂੰ ਨਸ਼ਾ ਛੱਡੋ